ਜਾਂ ਬਾਈਟ ਕਰੀਏ। ਜਿਵੇਂ ਤੁਸੀਂ ਦੇਖ ਸਕਦੇ ਹੋ, shivratri ਦਾ ਮਾਹੌਲ ਬਣਿਆ ਹੋਇਆ ਸ਼ਹਿਰ ਦੇ ਵਿੱਚ, ਅੱਜ ਸ਼ੋਭਾ ਯਾਤਰਾ ਦਾ ਆਰੰਭ ਹੋਣ ਜਾ ਰਿਹਾ ਹੈ। ਉੱਥੇ ਹੀ Nakodar ਦੇ Devi Talab mandir ਦੇ ਬੈਕ ਸਾਈਡ ਤੇ ਤਲਾਬ ਜਿਹੜਾ ਦੇਵੀ ਤਲਾਬ ਬਣਿਆ ਹੋਇਆ, ਉਹਦੇ ਮਗਰ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਜਿਹੜੀ ਆ ਭਿਆਨਕ ਅੱਗ ਲੱਗ ਗਈ ਹੈ। ਉਸ ਨੂੰ ਫਾਇਰ ਬ੍ਰਿਗੇਡ ਜਿਹੜੀ ਗੱਡੀ ਆ ਰਹੀ ਆ, ਉਸ ਨੂੰ ਰਸਤਾ ਦਿੱਤਾ ਜਾ ਰਿਹਾ ਅੱਗੇ ਜਾ ਕੇ, ਪਰ ਭਿਆਨਕ ਅੱਗ ਹੋਣ ਦੇ ਕਰਕੇ ਕੋਈ ਸਾਰਿਆਂ ਨੂੰ ਪਿੱਛੇ ਕੀਤਾ ਗਿਆ ਆ ਉੱਥੋਂ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ RB india TV ਤੇ, Nakodar ਦੇ ਦੇਵਲੀ Devi Talab mandir ਦੇ ਵਿੱਚ ਜਿਹੜੀ ਇਹ ਬੈਕ ਸਾਈਡ ਤੇ ਭਿਆਨਕ ਅੱਗ ਲੱਗੀ ਹੋਈ ਆ। ਤੇ ਇਹ ਤਸਵੀਰ ਹੈ, ਫਾਇਰ ਬ੍ਰਿਗੇਡ ਦੀ ਗੱਡੀ ਆ ਚੁੱਕੀ ਹੈ, ਉਸ ਦਾ ਪਾਈਪ ਜਿਹੜਾ ਅੱਗੇ ਲਿਆਂਦਾ ਗਿਆ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ ਇੱਕ ਵਾਰੀ ਪੂਰਾ ਮੌਕਾ। ਦੇਖ ਸਕਦੇ ਹੋ ਭਿਆਨਕ ਅੱਗ ਜਿਹੜੀ ਲੱਗੀ ਹੋਈ ਆ। ਕੱਟ ਲਾਈ। ਜਿਵੇਂ ਤੁਸੀਂ ਦੇਖ ਸਕਦੇ ਆ, ਲਗਾਤਾਰ ਜਿਹੜੀ ਅੱਗ ਲੱਗੀ ਹੋਈ ਆ ਤੇ ਇੱਥੇ ਸਾਡੇ ਵਿੱਚ ਮੰਦਿਰ ਦੇ ਮੈਂ- ਮੈਂਬਰ ਹੈਗੇ ਆ। ਭਾਈ ਸਾਹਿਬ, ਕੀ ਨਾਮ ਤੁਹਾਡਾ?
नवल किशोर।
ਕੀ ਗੱਲ ਹੋ ਗਈ ਹੈ ਸਾਰੀ?
वो गल होया तो बच्चे पटाखा फोड़ रहे थे, वो एक, एक तिल्ला इधर फेंक दिया, बस उसमें आग लग गया छप्पड़ में।
ਜੀ। ਕੋਈ ਬਚਾਅ ਹੀ ਹੈ ਨਾ, ਕੋਈ ਨੁਕਸਾਨ ਤਾਂ ਹੋ ਗਿਆ?
हाँ, बचा अभी कोई अभी कोई नुकसान नहीं है।
ਜਿਵੇਂ ਇਹਨਾਂ ਨੇ ਦੱਸਿਆ ਕਿ ਬਚਾਅ ਆ ਵੀ ਇੱਦਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਕਾਫੀ ਜ਼ਿਆਦਾ ਤੁਸੀਂ ਦੇਖ ਸਕਦੇ ਅੱਗ ਲੱਗੀ ਹੋਈ ਹੈ। ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆਈ ਹੋਈ ਆ, ਪਰ ਉਹਨੂੰ ਹਜੇ ਤੱਕ ਕੋਈ ਰਸਤਾ ਨਹੀਂ ਮਿਲਿਆ। ਔਰ ਮੰਦਿਰ ਦੇ ਜਿਹੜੇ ਮੈਂਬਰ ਆ, ਉਹਨਾਂ ਨੇ ਇੱਕ ਮੋਟਰ ਚਲਾ ਕੇ ਇੱਕ ਪਾਈਪ ਲਗਾਇਆ ਹੋਇਆ ਵਾ, ਪਾਣੀ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਫਾਇਰ ਬ੍ਰਿਗੇਡ ਦੀ ਗੱਡੀ ਹਜੇ ਅੱਗੇ ਤੱਕ ਨਹੀਂ ਪਹੁੰਚੀ। ਪਰ ਅੱਗ ਜਿਹੜੀ ਭਿਆਨਕ ਆ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ RB india TV ਤੇ।